ਕੰਪਿਊਟਰ, ਉਰੇ ਆਓ। ਦੇਖੋ, ਜਿਹੜੇ ਬਾਹਰ ਪੇਸ਼ੈਂਟ ਆਉਂਦੇ ਆ ਨਾ, ਉਹਨਾਂ ਨੂੰ ਕੱਲੇ ਕੱਲੇ ਨੂੰ ਅੰਦਰ ਭੇਜੀ, ਠੀਕ ਆ? ਭੇਜੋ ਜੀ।
ਆਓ ਆਓ ਬਈ, ਆਓ ਅੰਦਰ ਆਓ।
ਡਾਕਟਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹਾਂਜੀ।
ਡਾਕਟਰ ਜੀ, ਉਹ ਮੇਰੀ ਘਰ ਵਾਲੀ ਨੇ ਜੀ।
ਹਾਂਜੀ।
ਉਹ ਨਾ ਜੀ ਗੂੰਗੀ ਆ, ਬੋਲ ਨਹੀਂ ਸਕਦੀ ਗੀ।
ਹਾਂਜੀ।
ਉਹਨਾਂ ਦੀ ਜੀਭ ਲਾਓ ਜੀ।
ਉਹ ਤੂੰ ਰਹਿਣ ਦੇ ਪਤੰਦਰਾ, ਉਹਨੂੰ ਬੋਲਣ ਤੋਂ।
ਡਾਕਟਰ ਸਾਹਿਬ, ਮੈਂ ਨਾ ਉਹਦੀ ਬਾਤ ਸੁਣਨੀ ਚਾਹੁੰਦਾ, ਇਸ ਲਈ ਲਾ ਕੇ ਦਿਓ।
ਚੱਕਰ ਤਾਂ ਲਾ ਦਿੱਤਾ ਜਾਊਗੀ, ਪਰ ਪੈਸੇ ਖਰਚਾ ਬਹੁਤ ਆ ਜਾਊਗਾ।
ਕੋਈ ਨਾ, ਕੋਈ ਨਾ ਡਾਕਟਰ, ਜਿੰਨੇ ਮਰਜ਼ੀ ਪੈਸੇ ਹੋਣ।
ਠੀਕ ਆ, ਉਹਨੂੰ ਬਾਹਰੋਂ ਬਾਜ ਦੇਖੀਏ।
ਆ ਜਾ।
ਉੱਠੋ, ਆ ਜਾਓ, ਬੈਠੋ ਜੀ। ਲੱਗ ਤਾਂ ਜਾਊਗੀ ਜੀ, ਇਹਨਾਂ ਦੀ ਜੀਭ ਆ ਨਾ ਜਿਹੜੀ, ਉਹ ਲਾਉਣੀ ਪਊਗੀ ਲਿਆ ਕੇ।
ਹਾਂਜੀ। ਕੋਈ ਨਾ ਜੀ।
ਠੀਕ ਆ ਜੀ, ਲਾ ਦਈਏ ਜੀ?
ਹਾਂਜੀ ਹਾਂਜੀ।
ਚਲੋ ਭਾਈ, ਆ ਜਾਓ ਅੰਦਰ। ਆ ਜਾਓ, ਲੈ ਕੇ ਆਓ। ਆ ਜਾਓ ਜੀ। ਲਓ ਵੀ ਬਾਈ ਸਾਹਿਬ, ਇਹਨੂੰ ਦਵਾਈ ਦਵਾ ਕੇ ਲੈ ਜਾਓ, ਟਾਂਕੇ ਟੂੰਕੇ ਲੱਗ ਗਏ ਆ।
ਹਾਂਜੀ।
ਤੇ ਇੱਕ ਬੋਲਣ ਦਾ ਥੋੜਾ ਜਿਹਾ ਪਰਹੇਜ਼ ਰੱਖਣਾ।
ਠੀਕ ਹੈ।
ਠੀਕ ਹੈ ਜੀ, ਲੈ ਜਾਓ ਜੀ।
ਸੌਂਦੀ ਨੀ ਗੀ। ਡਾਕਟਰ ਸਾਹਿਬ।
ਹਾਂ।
ਮੈਂ ਤਾਂ ਉਹਦੀ ਘਰ ਵਾਲੀ ਨੂੰ ਬੋਲਣ ਨੂੰ ਕਿਹਾ ਸੀਗਾ।
ਹਾਂ।
ਤੁਸੀਂ ਕਿ ਉਹੀ ਜੀਭ ਲਾ ਤੇ ਗਾਲਾਂ ਗੁਲਾਂ ਕੱਢਦੀ ਮੈਨੂੰ ਹੁਣ।
ਤੇ ਭਰਾਵਾ, ਫਿਰ ਜੀਭ ਤਾਂ ਲੱਗੂਗੀ, ਤੁਹਾਨੂੰ ਮੈਂ ਤਾਂਹੀਓ ਤਾਂ ਕਿਹਾ ਸੀਗਾ ਨਾ ਬੁਲਾ, ਰਹਿਣ ਤੇ ਚੁੱਪ ਕਰ ਜਾ।
ਨਹੀਂ ਡਾਕਟਰ ਸਾਹਿਬ, ਉਹਨਾਂ ਦੀ ਜੀਭ ਬਦਲਾ ਕੇ ਦਿਓ, ਮੈਨੂੰ ਨਹੀਂ ਪਤਾ।
ਉਹ ਭਰਾਵਾ, ਹੁਣ ਕਿਵੇਂ ਜੀਭ ਬਦਲੀ ਜਾਊਗੀ?
ਡਾਕਟਰ ਸਾਹਿਬ, ਜੇ ਮਰਜ਼ੀ ਬਦਲਾ ਕੇ, ਭਲਾ ਜਿੰਨੇ ਮਰਜ਼ੀ ਪੈਸੇ ਲੈ ਲਿਓ।
ਭਰਾਵਾ, ਹੁਣ ਭਾਵੇਂ ਲੱਖਾਂ ਪੈਸਾ ਲੱਗ ਜੇ, ਭਾਵੇਂ ਕਰੋੜਾਂ ਲੱਗ ਜੇ, ਹੁਣ ਨਹੀਂ ਜੀਭ ਬਦਲੀ ਜਾ ਸਕਦੀ।
ਕਿਆ?
ਮੈਂ ਆਪਦੀ ਘਰ ਵਾਲੀ ਦੀ ਤਾਂ ਵੱਢ ਕੇ ਉਹਦੇ ਲਾਈ ਆ। ਚਲੋ।